ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਮਿਰਚੀ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਟੇਸਟੀ, ਖਾਣ ਵਿੱਚ ਕੁਰਕੁਰੇ ਚਟਕਾਰੇਦਾਰ ਬਣਨਗੇ। ਤੇ ਇਹਨਾਂ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਬੇਸਣ। ਬੇਸਣ ਮੈਂ ਇੱਥੇ 2 ਕੱਪ ਲਿਆ ਤੇ ਬਾਰੀਕ ਵਾਲਾ ਹੀ ਬੇਸਣ ਹੈ। ਅੱਧਾ ਚਮਚ ਆਪਾਂ ਅਜਵਾਇਣ ਲਵਾਂਗੇ। ਅਜਵਾਇਣ ਨੂੰ ਹੱਥ ਨਾਲ ਇਸ ਤਰੀਕੇ ਨਾਲ ਕ੍ਰਸ਼ ਕਰਾਂਗੇ, ਇਹਦੇ ਨਾਲ ਫਲੇਵਰ ਜ਼ਿਆਦਾ ਆਏਗਾ। ਤੇ ਨਾਲੇ ਸਵਾਦ ਅਨੁਸਾਰ ਆਪਾਂ ਪਾਵਾਂਗੇ ਨਮਕ 1 ਚਮਚ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਆਪਾਂ ਹਲਦੀ ਪਾਊਡਰ ਤੇ ਥੋੜਾ ਥੋੜਾ ਪਾਣੀ ਐਡ ਕਰਦੇ ਹੋਏ ਇਹਦਾ ਆਪਾਂ ਬੈਟਰ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਾਣੀ ਇਕੱਠਾ ਨਹੀਂ ਪਾਉਣਾ, ਨਹੀਂ ਤਾਂ ਬੈਟਰ ਗਿੱਲਾ ਹੋ ਸਕਦਾ, ਯਾਨੀ ਕਿ ਲਿਕੁਇਡ ਜ਼ਿਆਦਾ ਹੋ ਜਾਏਗਾ। ਤੇ ਇਸ ਤਰੀਕੇ ਦਾ ਬੈਟਰ ਮੈਂ ਹਾਲੇ ਬਣਾ ਲਿਆ। ਤੇ ਹੁਣ ਆਪਾਂ ਇਹਨਾਂ ਨੂੰ 10-15 ਮਿੰਟ ਵਾਸਤੇ ਰੱਖ ਦਿੰਨੇ ਆ ਸਾਈਡ ਤੇ। ਤੇ ਇੱਥੇ ਮੈਂ 1 ਇੰਚ ਅਦਰਕ ਦਾ ਟੁਕੜਾ, 6-7 ਹਰੀਆਂ ਮਿਰਚਾਂ ਤੇ 1 ਚਮਚ ਜੀਰਾ, 1 ਚਮਚ ਸੌਂਫ, 8-10 ਕਾਲੀਆਂ ਮਿਰਚਾਂ ਤੇ 1 ਟੇਬਲ ਸਪੂਨ ਦੇ ਕਰੀਬ ਆਪਾਂ ਸਾਬਤ ਧਨੀਆ ਲਿਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦਰਦਰਾ ਜਿਹਾ, ਯਾਨੀ ਕਿ ਮੋਟਾ-ਮੋਟਾ ਪੀਸ ਲਵਾਂਗੇ। ਤੁਸੀਂ ਮਿਕਸੀ ਵਿੱਚ ਵੀ ਪੀਸ ਸਕਦੇ ਹੋ ਤੇ ਨਾਲੇ ਕੁੰਡੀ ਸੋਟੇ ਨਾਲ ਵੀ ਪੀਸ ਸਕਦੇ ਹੋ ਇਸ ਤਰੀਕੇ ਦਾ। ਤੇ ਹੁਣ ਇੱਕ ਕੜਾਈ ਵਿੱਚ ਆਪਾਂ 2 ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੇ। ਤੇਲ ਗਰਮ ਹੋ ਜੇ ਉਦੋਂ ਆਪਾਂ 1 ਚਮਚਾ ਜੀਰਾ ਤੇ ਜਿਹੜਾ ਆਪਾਂ ਮਸਾਲਾ ਬਣਾ ਕੇ ਤਿਆਰ ਕੀਤਾ ਸੀ ਉਹ ਪਾਵਾਂਗੇ। ਲੋ ਫਲੇਮ ਤੇ ਆਪਾਂ ਇਹਨੂੰ 1 ਮਿੰਟ ਵਾਸਤੇ ਭੁੰਨਾਂਗੇ। ਅਦਰਕ ਤੇ ਹਰੀਆਂ ਮਿਰਚਾਂ ਜ਼ਿਆਦਾ ਪੈਣਗੀਆਂ, ਇਹ ਤੁਸੀਂ ਜ਼ਰੂਰ ਪਾਇਓ। ਇੱਥੇ ਕੁਝ ਮਸਾਲੇ ਮੈਂ ਇੱਥੇ ਲਏ ਨੇ: 1 ਚਮਚ ਲਾਲ ਮਿਰਚ ਪਾਊਡਰ, 1 ਚਮਚ ਧਨੀਆ ਪਾਊਡਰ, ਅੱਧਾ ਚਮਚ ਹਲਦੀ ਪਾਊਡਰ, 1 ਚਮਚ ਅਮਚੂਰ ਪਾਊਡਰ, 1 ਚਮਚ ਕਾਲਾ ਨਮਕ, ਅੱਧਾ ਚਮਚ ਇੱਥੇ ਗਰਮ ਮਸਾਲਾ, 1 ਚਮਚ ਕਸੂਰੀ ਮੇਥੀ ਤੇ 1 ਚਮਚ ਹੀ ਇੱਥੇ ਮੈਂ ਲਿਆ ਸਾਧਾਰਨ ਨਮਕ, ਸਫੇਦ ਵਾਲਾ ਨਮਕ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਵਾਂਗੇ। ਤੇ ਹੁਣ ਪਾਵਾਂਗੇ ਮਸਲੇ ਹੋਏ ਆਲੂ, ਯਾਨੀ ਕਿ ਉਬਲੇ ਹੋਏ ਆਲੂ ਮੈਂ ਇੱਥੇ ਲਏ ਨੇ 500 ਗ੍ਰਾਮ ਦੇ ਕਰੀਬ। ਤੇ ਇਹਨੂੰ ਆਪਾਂ ਮਸਾਲੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ 4-5 ਮਿੰਟ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਭੁੰਨਾਂਗੇ ਆਲੂਆਂ ਨੂੰ, ਜਿਹਦੇ ਨਾਲ ਇਹਦੇ 'ਚ ਥੋੜਾ ਬਹੁਤ ਪਾਣੀ ਹੋਏ ਉਹ ਵੀ ਸੁੱਕ ਜੇ ਤੇ ਮਸਾਲਾ ਚੰਗੀ ਤਰ੍ਹਾਂ ਡਰਾਈ ਹੋ ਜੇ। ਤੇ ਮਸਾਲਾ ਸਾਡਾ ਭੁੰਨ ਕੇ ਤਿਆਰ ਹੋ ਗਿਆ, ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਮਸਾਲਾ ਜਿਹੜਾ ਸਾਡਾ ਪੂਰੀ ਤਰੀਕੇ ਨਾਲ ਠੰਡਾ ਹੋ ਚੁੱਕਿਆ ਹੈ। ਤੇ ਹੁਣ ਇੱਥੇ ਮੈਂ ਹਰੀਆਂ ਮਿਰਚਾਂ ਲੈ ਲਈਆਂ ਨੇ ਵੱਡੀਆਂ ਵਾਲੀਆਂ, ਇਹਨਾਂ ਦੇ ਹਲਕੇ ਜਿਹੇ ਡੰਠਲ ਹਟਾਵਾਂਗੀ ਕਿਉਂਕਿ ਇਹਨਾਂ ਦੇ ਡੰਠਲ ਥੋੜੇ ਜਿਹੇ ਕਾਲੇ ਹੋ ਚੁੱਕੇ ਨੇ ਉੱਤੋਂ। ਤੇ ਇੱਕ ਆਪਾਂ ਚੀਰਾ ਲਗਾਵਾਂਗੇ, ਪੂਰਾ ਡੰਠਲ ਨਹੀਂ ਕੱਟਣਾ। ਤੇ ਬੀਜ ਤੁਸੀਂ ਰੱਖਣਾ ਚਾਹੋ ਤਾਂ ਰੱਖ ਸਕਦੇ ਹੋ, ਨਹੀਂ ਤਾਂ ਕੱਢ ਵੀ ਸਕਦੇ ਹੋ। ਤੇ ਇਸ ਤਰੀਕੇ ਨਾਲ ਇਹ ਮਸਾਲਾ ਚੰਗੀ ਤਰੀਕੇ ਨਾਲ ਦਬਾ ਦਬਾ ਕੇ ਆਪਾਂ ਮਿਰਚਾਂ ਵਿੱਚ ਭਰਾਂਗੇ, ਜਗ੍ਹਾ ਖਾਲੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ।
ਇਸ ਤਰੀਕੇ ਨਾਲ ਮੈਂ ਚੰਗੀ ਤਰ੍ਹਾਂ ਭਰ ਲਿਆ ਤੇ ਥੋੜ੍ਹਾ ਜਿਹਾ ਮਸਾਲਾ ਆਪਾਂ ਉੱਤੇ ਵੀ ਲਪੇਟਾਂਗੇ। ਇਹ ਆਪਸ਼ਨਲ ਹੈ, ਜੇਕਰ ਤੁਸੀਂ ਇਹ ਲਪੇਟਣਾ ਨਾ ਚਾਹੋ ਤਾਂ ਤੁਸੀਂ ਉਂਝ ਵੀ ਬਣਾ ਸਕਦੇ ਹੋ ਸਿੱਧੀਆਂ ਮਿਰਚਾਂ ਭਰ ਕੇ, ਉਹ ਵੀ ਬਹੁਤ ਹੀ ਸਵਾਦ ਬਣਦੇ ਨੇ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮਸਾਲੇ ਦਾ ਟੇਸਟ ਹੋਰ ਵਧੀਆ ਆ ਜਾਏਗਾ। ਤੇ ਇਸ ਤਰੀਕੇ ਨਾਲ ਮਿਰਚਾਂ ਸਾਰੀਆਂ ਤਿਆਰ ਕਰ ਲਵਾਂਗੀ। ਤੇ ਮਿਰਚਾਂ ਆਪਣੀਆਂ ਤਿਆਰ ਹੋ ਚੁੱਕੀਆਂ ਨੇ। ਤੇ ਇੱਧਰ ਆਪਾਂ ਬੈਟਰ ਵੀ ਵੇਖ ਲੈਂਦੇ ਹਾਂ। ਇਹਦੇ ਵਿੱਚ 2 ਚਮਚ ਗਰਮ ਆਇਲ ਪਾਵਾਂਗੇ, ਇਹਦੇ ਨਾਲ ਇਹ ਕੁਰਕੁਰੇ ਕਰਾਰੇ ਬਣ ਕੇ ਤਿਆਰ ਹੋਣਗੇ। ਤੇ ਬੈਟਰ ਨੂੰ ਆਪਾਂ 1-2 ਮਿੰਟ ਵਾਸਤੇ ਫੈਂਟਾਂਗੇ ਚੰਗੀ ਤਰ੍ਹਾਂ। ਤੇ ਥੋੜ੍ਹਾ ਜਿਹਾ ਮੈਂ ਇੱਥੇ ਪਾਣੀ ਐਡ ਕੀਤਾ ਕਿਉਂਕਿ ਬੈਟਰ ਥੋੜ੍ਹਾ ਜਿਹਾ ਗਾੜਾ ਲੱਗ ਰਿਹਾ। ਇਸ ਤਰੀਕੇ ਨਾਲ 1 ਮਿੰਟ ਵਾਸਤੇ ਆਪਾਂ ਇਹਨੂੰ ਫੈਂਟਾਂਗੇ ਤੇ ਬੈਟਰ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਮਿਰਚੀ ਇਸ ਤਰੀਕੇ ਨਾਲ ਫੜਾਂਗੇ ਹੱਥਾਂ ਨਾਲ ਤੇ ਇਸ ਤਰੀਕੇ ਨਾਲ ਗੋਲ-ਗੋਲ ਘੁਮਾਉਂਦੇ ਹੋਏ ਇਹਨੂੰ ਚੰਗੀ ਤਰ੍ਹਾਂ ਡੁਬੋ ਲਵਾਂਗੇ ਬੈਟਰ ਵਿੱਚ। ਤੇ ਹੁਣ ਆਪਾਂ ਉੱਤੇ ਮੂੰਹ ਕਰਕੇ ਇਸ ਤਰੀਕੇ ਨਾਲ ਪਾਵਾਂਗੇ। ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਜਿੰਨੀਆਂ ਵੀ ਇੱਕ ਵਾਰ 'ਚ ਆਵੇ ਓਨੀਆਂ ਆਪਾਂ ਪਾਵਾਂਗੇ। ਜੇਕਰ ਵੱਡੀ ਕੜਾਈ ਹੋਏ ਤਾਂ ਇੱਕ ਵਾਰ 'ਚ ਹੀ ਬਣ ਜਾਂਦੀਆਂ ਨੇ। ਤੇ ਥੋੜ੍ਹਾ ਜਿਹਾ ਤੇਲ ਆਪਾਂ ਉੱਤੇ ਪਾਵਾਂਗੇ ਤਾਂ ਕਿ ਉੱਤੋਂ ਵੀ ਬੈਟਰ ਹਲਕਾ ਜਿਹਾ ਪੱਕ ਜੇ। ਤੇ 3 ਮਿੰਟ ਹੋ ਗਏ ਨੇ ਇਹਨੂੰ। ਤੇ ਹੁਣ ਆਪਾਂ ਪਲਟਾਂਗੇ ਇਸ ਤਰੀਕੇ ਨਾਲ, ਚਿਮਟੇ ਦੀ ਸਹਾਇਤਾ ਨਾਲ ਮੈਂ ਪਕੜ ਕੇ ਇਹਨੂੰ ਪਲਟ ਰਹੀ ਹਾਂ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈਆਂ ਨੇ। ਤੇ ਮਸਾਲਾ ਵੀ ਆਪਾਂ ਬਹੁਤ ਹੀ ਚਟਪਟਾ ਬਣਾ ਕੇ ਤਿਆਰ ਕੀਤਾ ਹੈ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਬਣਾ ਕੇ ਤਿਆਰ ਕਰਾਂਗੇ ਤੇ ਬਾਕੀ ਦੀ ਮਿਰਚਾਂ ਵੀ ਇਸੇ ਤਰੀਕੇ ਨਾਲ ਬਣਾ ਲਵਾਂਗੇ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਫਰੈਂਡਸ, ਤੇ ਇਹਨੂੰ ਜ਼ਰੂਰ ਲਾਈਕ ਕਰਿਓ ਤੇ ਨਾਲੇ ਮੇਰੇ ਚੈਨਲ ਨੂੰ ਸਪੋਰਟ ਵੀ ਜ਼ਰੂਰ ਕਰਿਓ।